ਹੜ੍ਹ ਪ੍ਰਭਾਵਿਤ ਏਰੀਆ ਦੇ ਵਿੱਚ ਜੋ ਇਸ ਵਕਤ ਸਥਿਤੀਆਂ ਬਣੀਆਂ ਹੋਈਆਂ, ਕਿਸੇ ਤੋਂ ਲੁਕੀਆਂ ਨਹੀਂ ਹੋਈਆਂ। ਸੈਂਟਰ ਵੱਲੋਂ ਵੀ ਜਿਹੜੀਆਂ ਹੁਣ ਟੀਮਾਂ ਬਣਾਈਆਂ ਗਈਆਂ, ਅੱਜ ਪੰਜਾਬ ਦੇ ਵਿੱਚ ਜਿਹੜਾ ਸ਼ਿਵਰਾਜ ਸਿੰਘ ਚੌਹਾਨ ਹੋਰੀ ਵੀ ਜਿਹੜਾ ਕਿ ਦੌਰਾ ਕਰਦੇ ਪਏ ਨੇ। ਦੂਸਰੇ ਪਾਸੇ aam aadmi party ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੀ ਇੱਥੇ ਪਹੁੰਚੇ ਨੇ। ਬੀਤੇ ਦਿਨ ਮਨੀਸ਼ ਸਿਸੋਦੀਆ, ਸੰਦੀਪ ਪਾਠਕ ਤੇ ਰਾਘਵ ਚੱਢਾ ਹੋਰਾਂ ਦੀਆਂ ਵੀ ਤਸਵੀਰਾਂ ਜਿਹੜੀਆਂ ਹੈ ਕਿ ਉਹ ਦਿਖਣ ਨੂੰ ਮਿਲੀਆਂ ਸੀ। ਪਰ ਵਿਰੋਧੀ ਧਿਰ ਜਿਹੜਾ ਹੈ ਕਿ ਉਹ ਲਗਾਤਾਰ ਜਿਹੜਾ ਨਿਸ਼ਾਨੇ ਤੇ aam aadmi party ਨੂੰ ਲਿਆ ਹੈ। ਜੋ ਇਹ ਇਸ ਵੇਲੇ ਸਥਿਤੀਆਂ ਬਣੀਆਂ ਹੋਈਆਂ ਨੇ, ਬਹੁਤ ਸਾਰੀਆਂ ਜਿਹੜੀਆਂ ਗੱਲਾਂ ਇਸ ਤਰੀਕੇ ਨਾਲ ਵੀ ਨਿਕਲ ਕੇ ਸਾਹਮਣੇ ਆ ਰਹੀਆਂ ਕਿ ਮੈਨ ਮੇਡ ਫਲੱਡ ਨੇ, ਕੁਦਰਤੀ ਆਪਦਾ ਚਲੋ ਠੀਕ ਹੈ, ਪਰ ਤੁਹਾਡੀ ਮੈਨੇਜਮੈਂਟ ਜਿਹੜੀ ਹੈ ਕਿ ਉਹ ਕਿੱਥੇ ਸੀਗੀ? Shiromani Akali Dal ਯੂਥ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਮੌਜੂਦ ਨੇ। ਝਿੰਜਰ ਸਾਹਿਬ, ਗਰਾਊਂਡ ਤੇ ਜਾ ਕੇ ਚੀਜ਼ਾਂ ਨੂੰ ਅਸੈਸ ਕਰਦੇ ਪਏ ਹੋ। ਸੁਖਬੀਰ ਸਿੰਘ ਬਾਦਲ ਜਿਹੜਾ ਹੈ ਕਿ ਉਹ ਫੀਲਡ ਤੇ ਨੇ, ਤੁਸੀਂ ਵੀ ਕਈ ਚੀਜ਼ਾਂ ਦੇਖ ਕੇ ਆਏ ਹੋ। ਜਿਸ ਤਰੀਕੇ ਨਾਲ ਹੁਣ ਜ਼ਿਕਰ ਹੋ ਰਿਹਾ ਮੈਨ ਮੇਡ ਫਲੱਡ ਨੇ, ਕੁਦਰਤ ਨੇ ਤਾਂ ਜੋ ਆਪਣਾ ਕਹਿਰ ਕਰਨਾ ਸੀ ਕਰਨਾ, ਪਰ ਆਪਾਂ ਪਿਛਲੀਆਂ ਗੱਲਾਂ ਤੋਂ ਕੁਝ ਸਿੱਖਿਆ ਨਹੀਂ। ਓਵਰਆਲ ਸਿਨੈਰੀਓ ਹੁਣ ਤੱਕ ਕੀ ਸਮਝ ਲੱਗਾ?
ਦੇਖੋ, ਜਿਹੜੀਆਂ ਜਦੋਂ ਮੀਟਿੰਗਾਂ ਲੈਣੀਆਂ ਸੀ, ਜਦੋਂ ਇਹ ਸਾਰਾ ਕਰਨਾ ਸੀ, ਧਿਆਨ ਦੇਣਾ ਸੀ, ਉਹ ਫਰਵਰੀ ਮਾਰਚ ਦੇਖਣਾ ਸੀ। ਉਦੋਂ ਤਾਂ ਭਗਵੰਤ ਮਾਨ ਜੀ ਫਿਰਦੇ ਸੀ ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ। ਮੀਟਿੰਗਾਂ ਕੌਣ ਕਰਦਾ, ਧਿਆਨ ਕੌਣ ਕਰਦਾ? ਇਹ ਟੋਟਲੀ ਮਿਸਮੈਨੇਜਮੈਂਟ ਹੈ। ਕੁਦਰਤ ਦੀ ਮਾਰ ਤੇ ਉਹਦੇ ਨਾਲ ਹੀ ਮਿਸਮੈਨੇਜਮੈਂਟ ਸਰਕਾਰ ਦੀ ਹੋ ਗਈ, ਹੜ੍ਹ ਆ ਗਏ। ਪਰ ਜੋ ਕਰਤੂਤ ਸਰਕਾਰ ਨੇ ਕੀਤੀ ਹੈ ਨਾ ਭਗਵੰਤ ਮਾਨ ਨੇ, ਇਹਦੇ ਲਈ ਪੂਰੇ ਪੰਜਾਬੀ ਪੰਜਾਬ 'ਚ ਵਸਦੇ ਤੇ ਪੂਰੀ ਦੁਨੀਆ 'ਚ ਵਸਦੇ ਭਗਵੰਤ ਮਾਨ ਸਿਆਂ ਤੈਨੂੰ ਕਦੇ ਮਾਫ ਨਹੀਂ ਕਰਨਗੇ। ਤੂੰ ਕਹਿੰਦਾ ਸੀ ਮੈਂ ਮਹਿੰਦਰ ਮਾਸਟਰ ਦਾ ਮੁੰਡਾ, ਤੂੰ ਕਹਿੰਦਾ ਸੀ, ਤੁਸੀਂ ਕਹਿੰਦੇ ਸੀ ਆਮ ਆਮ ਘਰਾਂ ਦੀ ਸਰਕਾਰ ਆ, ਤੁਸੀਂ ਕਹਿੰਦੇ ਸੀ ਕਿ ਅਸੀਂ ਆਮ ਆਦਮੀ ਆ। ਆਮ ਆਦਮੀ ਇਹੋ ਜਿਹੇ ਨਹੀਂ ਹੁੰਦੇ ਕਿ ਜਾਲੀ ਪੀੜਤ, ਜਿਹੜੀ ਪੀੜਤ ਵੀ ਨਹੀਂ, ਇੱਕ ਜਾਲੀ ਆਪਣੀ aam aadmi party ਦੀ ਵਰਕਰ ਜੋ ਗਹਿਣੇ ਗੱਟਿਆਂ ਦੇ ਨਾਲ ਲੱਦੀ ਹੋਈ ਤੇ ਮੇਕਅਪ ਕਰਕੇ ਜੱਫੀਆਂ ਪਾ ਕੇ ਭਗਵੰਤ ਮਾਨ ਉਹਦੀ ਜੱਫੀ ਪਾ ਕੇ ਰੋਈ ਜਾਂਦਾ, ਉਹ ਭਗਵੰਤ ਮਾਨ ਜੱਫੀ ਪਾ ਕੇ ਰੋਈ ਜਾਂਦੀ ਆ, ਜਿਹਦਾ ਪੀੜਤਾਂ ਦੇ ਨਾਲ ਕੋਈ ਲੇਖਾ ਦੇਗਾ ਨਹੀਂ, ਗਲ 'ਚ ਆਇਡੈਂਟੀ ਕਾਰਡ ਪਾਇਆ ਹੋਇਆ aam aadmi party ਦਾ। ਇਸ ਕਰਤੂਤ ਇਸ ਲੈਵਲ ਤੱਕ ਭਗਵੰਤ ਮਾਨ ਪੰਜਾਬ ਦਾ ਡੰਮੀ ਮੁੱਖ ਮੰਤਰੀ, ਰਬੜ ਦੀ ਮੋਹਰ ਦਿੱਲੀ ਵਾਲਿਆਂ ਦੀ, ਇਸ ਲੈਵਲ ਤੱਕ ਚਲਿਆ ਜਾਏਗਾ ਥੋੜਾ ਨਹੀਂ। ਗੁੱਸਾ ਬਹੁਤ ਹੈ, ਸ਼ਬਦ ਥੋੜੇ ਨੇ ਕਿ ਕਿਹੋ ਜਿਹੀ ਸ਼ਬਦਾਵਲੀ ਇਸ ਬੰਦੇ ਲਈ ਵਰਤੀ ਜਾਵੇ। ਕੋਈ ਡਰ ਨਹੀਂ, ਕਿਉਂਕਿ ਪੰਜਾਬੀ ਚਾਹੇ ਪੰਜਾਬ 'ਚ ਵਸਦੇ ਨੇ ਚਾਹੇ ਦੁਨੀਆ 'ਚ ਕਿਤੇ ਵਸਦੇ ਨੇ, ਇਹਨੂੰ ਮਾਫ ਨਹੀਂ ਕਰਨਗੇ। ਕਿਉਂਕਿ ਮਾਨ ਸਾਹਿਬ ਦਿੱਲੀ ਵਾਲਿਆਂ ਤੋਂ ਤਾਂ ਪਹਿਲਾਂ ਹੀ ਆਸ ਨਹੀਂ ਸੀ। ਦਿੱਲੀ ਪੰਜਾਬ ਦੀ ਕਦੇ ਨਹੀਂ ਹੋਈ ਤੇ ਨਾ ਹੀ ਦਿੱਲੀ ਨੇ ਕਦੇ ਹੋਣਾ ਪੰਜਾਬ ਦੀ। ਵੋਟਾਂ ਪਾਈਆਂ ਸੀ ਮਾਨ ਸਾਹਿਬ ਤੈਨੂੰ, ਭਗਵੰਤ ਮਾਨ ਨੂੰ ਲੋਕਾਂ ਨੇ ਮੁੱਖ ਮੰਤਰੀ ਚੁਣਿਆ ਸੀ, ਪਰ ਇੰਨਾ ਵਿਕ ਜੇਗਾ ਤੇ ਇੰਨਾ ਡਰਾਮੇ ਤੇ ਉਤਰਿਆ ਆਏਗਾ ਸੋਚਿਆ ਨਹੀਂ ਸੀ। ਦੇਖੋ, ਪੀੜਤਾਂ ਦੇ ਮੱਲਮ ਤਾਂ ਕੀ ਲਾਉਣਾ ਸੀ, ਮੁੱਖ ਮੰਤਰੀ ਡਰਾਮੇ ਕਰੀ ਜਾਂਦਾ। ਗਨਮੈਨਾਂ ਦੇ ਵਿੱਚ 50 ਗਨਮੈਨਾਂ ਦੇ ਵਿੱਚ ਬੈਠ ਕੇ ਚੌਂਕੜੀ ਮਾਰ ਕੇ ਤੂੰ ਧਰਤੀ ਤੇ ਬੈਠ ਕੇ ਪ੍ਰਸ਼ਾਦਾ ਛਕਣ ਦਾ ਡਰਾਮਾ ਕਰ ਰਿਹਾ, ਤੇ ਡਰਾਮਾ ਇਸ ਤੱਕ ਵੀ ਜੇ ਪ੍ਰਸ਼ਾਦੇ ਦੋ ਹੱਥ ਤੇ ਰੱਖ ਕੇ ਛਕਣ ਹੀ ਲੱਗ ਗਿਆ ਤਾਂ ਛਕ ਤਾਂ ਲੈ, ਜਦੋਂ ਕੈਮਰੇ ਪਰਾਂ ਹੋਏ ਚੱਕ ਕੇ ਉਹ ਵੀ ਫੜਾਤੇ, ਉਹ ਕੈਮਰਿਆਂ ਦੇ ਵਿੱਚ ਕੈਦ ਹੋ ਗਿਆ। ਮਤਲਬ ਤੁਸੀਂ ਮੱਲਮ ਨਹੀਂ ਲਾ ਰਹੇ, ਪੀੜਤਾਂ ਦੇ ਜ਼ਖਮਾਂ ਤੇ ਨੂਣ ਦੇ ਨਾਲ ਮਿਰਚਾਂ ਵੀ ਪਾ ਰਹੇ ਹੋ। ਇਸ ਲੈਵਲ ਤੱਕ ਜਿਹੜੀ ਹੈ ਉਹ ਸਰਕਾਰ ਆਈ ਹੋਈ ਹੈ। ਅਗਲੀ ਗੱਲ, ਸਰਕਾਰ ਤੋਂ ਕੋਈ ਆਸ ਨਹੀਂ। ਸਰਕਾਰ ਨੇ ਜੋ ਡਰਾਮਾ ਕੀਤਾ ਹੈ, ਜੋ ਮਿਸਮੈਨੇਜਮੈਂਟ ਕੀਤੀ ਹੈ, ਜੋ ਸਾਡੇ ਜ਼ਖਮਾਂ ਤੇ ਨਮਕ ਮਿਰਚਾਂ ਪਾਈਆਂ ਨੇ, ਉਹ ਕਦੇ ਮਾਫ ਕਰਨ ਯੋਗ ਨਹੀਂ। ਪਰ ਅੱਜ ਆਪਾਂ ਇਹ ਸਾਰੀਆਂ ਗੱਲਾਂ ਫਿਰ ਦੇਖਾਂਗੇ, ਹਿਸਾਬ ਲਵਾਂਗੇ। ਕੱਲੇ ਕੱਲੇ ਪਿੰਡ ਦੇ ਵਿੱਚ aam aadmi party ਦੇ ਐਮਐਲਏ, ਮੰਤਰੀ, ਮੁੱਖ ਮੰਤਰੀ ਨੂੰ ਹਿਸਾਬ ਦੇਣਾ ਪੈਣਾ। ਅੱਜ ਕੇਜਰੀਵਾਲ ਆਇਆ ਹੋਇਆ ਨਾ, ਅੱਜ ਮੁੱਖ ਮੰਤਰੀ ਗਿਆ ਨਹੀਂ ਉਹਦੇ ਨਾਲ। ਪਤਾ ਕਿਉਂ ਨਹੀਂ ਗਿਆ? ਪਤਾ ਵੀ ਪੰਜਾਬੀ ਕਰਨਗੇ ਕੀ ਹੁਣ। ਅੱਜ ਕੇਜਰੀਵਾਲ ਦਾ ਸ਼ਾਮ ਹੁੰਦੇ ਹੁੰਦੇ ਕਿਤੇ ਨਾ ਕਿਤੇ ਹਾਰ ਪੱਕੇ ਪੈ ਜਾਣੇ ਨੇ। ਹਰ ਪੰਜਾਬੀ ਨੇ ਪੁੱਛਣਾ ਹੀ ਪੁੱਛਣਾ ਕਿ ਅੱਜ ਕੀ ਕਰਨ ਆਇਆ ਵੀ 15 ਦਿਨ ਬਾਅਦ। ਵੋਟਾਂ ਵਾਲੇ ਤਾਂ ਤੀਜੇ ਦਿਨ ਆ ਜਾਂਦਾ ਸੀ, ਮੈਂ ਇਹ ਗਰੰਟੀ ਦੇਤਾ ਹੂੰ, ਮੈਂ ਇਹ ਗਰੰਟੀ ਦੇਤਾ ਹੂੰ, 20,000 ਕਰੋੜ ਤੋਂ ਮੈਂ ਮਾਈਨਿੰਗ ਸੇ ਬਚਾ ਲੂੰਗਾ, 20,000 ਕਰੋੜ ਤੋਂ ਮੈਂ ਕਰਪਸ਼ਨ ਸੇ ਬਚਾ ਲੂੰਗਾ। ਕਿੱਧਰ ਗਿਆ ਉਹ 50-60 ਹਜ਼ਾਰ ਕਰੋੜ ਸਾਲ ਦਾ? 60,000 ਕਰੋੜ ਸਾਲ ਦੀ ਗੱਲ ਕੀਤੀ ਸੀ ਤੇ ਹੁਣ ਮੁੱਖ ਮੰਤਰੀ ਸਕੈਨ ਪਾਈ ਜਾਂਦਾ, ਸਕੈਨਰ ਪਾਈ ਜਾਂਦਾ, ਕਹਿੰਦਾ ਜੀ ਰਾਹਤ ਫੰਡ ਭੇਜੋ। ਤੇ ਭਗਵੰਤ ਮਾਨ ਸਾਹਿਬ, ਤੂੰ ਕਹਿੰਦਾ ਸੀ ਖਜ਼ਾਨਾ ਨਹੀਂ ਜੇ ਖਾਲੀ ਹੈ, ਪੀਪਾ ਹੈ, ਹੁਣ ਪੀਪਾ ਹੈ। ਫਿਰ ਹੁਣ ਇਹ ਪੰਜਾਬ ਦਾ ਖਜ਼ਾਨਾ ਕਿ ਪੀਪਾ ਜਿਹੜਾ ਤੁਸੀਂ ਸਕੈਨਰ ਪਾ ਕੇ ਬਹਿ ਗਏ? ਕੀ ਗੱਲ, ਸਰਕਾਰ ਕੋਲ ਪੈਸੇ ਮੁੱਕ ਗਏ?
ਪਰ ਉਹ ਤਾਂ ਲੋਕਾਂ ਕੋਲ ਸਹਿਯੋਗ ਮੰਗਦੇ ਪਏ ਨਾ, ਕਹਿੰਦੇ ਕਿ ਕੁਦਰਤੀ ਆਫਤ ਹੈ ਕਿ ਸਾਨੂੰ ਰਲ ਮਿਲ ਕੇ ਆਉਣਾ ਚਾਹੀਦਾ।
ਸਰਕਾਰ ਨੇ ਕੀ ਕੀਤਾ? ਲੋਕ ਤਾਂ ਸੰਸਥਾਵਾਂ, ਸ਼੍ਰੋਮਣੀ ਅਕਾਲੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਕੱਲੇ ਕੱਲੇ ਮੋੜ ਤੇ ਜਿੱਥੇ ਵੀ ਲੋੜ ਆ ਗਏ ਨੇ। ਡੀਜ਼ਲ ਹੈ, ਚਾਹੇ ਕਿਸ਼ਤੀਆਂ ਨੇ, ਚਾਹੇ ਜਨਰੇਟਰ ਨੇ, ਚਾਹੇ ਇੰਜਣ ਨੇ, ਚਾਹੇ ਕੋਈ ਹੋਰ ਤਰਪਾਲਾਂ ਨੇ, ਚਾਹੇ ਰਾਹਤ ਸਮੱਗਰੀ ਆ। ਪਹਿਲੀ ਪਾਰਟੀ ਆ shiromaniakalidal ਜਿਹਨੇ ਰਾਹਤ ਕੇਂਦਰ ਖੋਲ੍ਹ ਰੱਖਿਆ jalandhar ਦੇ ਵਿੱਚ।
ਕਹਿੰਦੇ ਸਿਆਸਤ ਚਮਕਾਉਂਦੇ ਪਏ ਨੇ, ਪੁੱਛਦਾ ਕੋਈ ਨਹੀਂ ਸੀਗਾ ਅਕਾਲੀ ਦਲ ਨੂੰ, ਤੇ ਅੱਜ ਹੜ੍ਹਾਂ ਦੇ ਬਹਾਨੇ ਸਿਆਸਤ ਚਮਕਾਉਂਦੇ ਪਏ ਨੇ।
ਤੁਸੀਂ ਇਹ ਦੱਸੋ ਗੱਲ, ਜੇ ਲੋੜਵੰਦਾਂ ਦੀ ਬਾਂਹ ਫੜ ਲਈ ਉਹ ਸਿਆਸਤ ਹੋ ਗਈ।
ਹੂੰ
ਉਹ ਕੁਝ ਕਰ ਕੀਤਾ ਤਾਂ ਸਹੀ, ਡੀਜ਼ਲ ਭੇਜਿਆ, ਕਿਸ਼ਤੀਆਂ ਭੇਜੀਆਂ, ਇੰਜਣ ਭੇਜੇ, ਜਨਰੇਟਰ ਭੇਜੇ, ਤਰਪਾਲਾਂ ਭੇਜੀਆਂ, ਉਹ ਅਸਾਨ ਨਹੀਂ ਕੀਤਾ।
ਹੂੰ
ਆਪਣਿਆਂ ਦੇ ਨਾਲ ਖੜਨ ਦਾ ਵੇਲਾ। ਵੋਟਾਂ ਨਹੀਂ ਕਹਿ ਰਿਹਾ ਸਾਨੂੰ, ਪਸ਼ੂਆਂ ਦਾ ਚਾਰਾ ਹੋ ਗਿਆ।
ਹੂੰ
ਕਾਲ ਸੈਂਟਰ ਸਰਕਾਰ ਨੇ ਨਹੀਂ ਬਣਾਇਆ ਹੋਇਆ, ਮੈਨੂੰ ਲੱਗਦਾ ਨਹੀਂ ਕਿਤੇ, ਮੈਂ ਦੇਖਿਆ ਨਹੀਂ ਕਿਤੇ ਚੱਲਦਾ। ਕਾਲ ਸੈਂਟਰ shiromaniakalidal ਨੇ ਖੋਲ੍ਹ ਰੱਖਿਆ, ਸ਼੍ਰੋਮਣੀ ਅਕਾਲੀ ਦਲ ਨੇ ਰਾਹਤ ਕੇਂਦਰ ਖੋਲ੍ਹ ਰੱਖਿਆ। ਪੂਰੇ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀਆਂ ਟੀਮਾਂ ਪਿੰਡ ਪਿੰਡ ਜਿਹੜੀਆਂ ਲੱਗੀਆਂ ਹੋਈਆਂ ਨੇ ਰਾਹਤ ਸਮੱਗਰੀ ਪਹੁੰਚਾਉਣ। ਬਾਕੀ ਸੰਸਥਾਵਾਂ ਵੀ ਲੱਗੀਆਂ ਹੋਈਆਂ, ਧਾਰਮਿਕ ਜਥੇਬੰਦੀਆਂ ਲੱਗੀਆਂ ਹੋਈਆਂ ਨੇ, ਮਹਾਂਪੁਰਸ਼ ਵੀ ਲੱਗੇ ਹੋਏ ਨੇ। ਮੈਂ ਨਹੀਂ ਕਹਿੰਦਾ ਕਿ ਇਕੱਲਾ ਅਕਾਲੀ ਦਲ ਲੱਗਿਆ ਹੋਇਆ, ਪਰ ਬਾਕੀ ਕਿੱਥੇ ਨੇ? ਸਰਕਾਰ ਕਿੱਥੇ ਆ? ਆਪੋਜੀਸ਼ਨ ਕਿੱਥੇ ਆ? ਆ ਗਏ ਸੀ ਕਾਂਗਰਸ ਵਾਲੇ ਡਰਾਮਾ ਜਿਹਾ ਕਰਨ, ਇੱਕ ਦਿਨ ਗਲਮ ਗਲੀ ਹੋ ਕੇ ਘਰ ਨੂੰ ਮੁੜ ਆਏ। ਕਹਿਣ ਦਾ ਮਤਲਬ, ਚਲੋ ਮੈਂ ਰਾਜਨੀਤੀ ਦੀ ਗੱਲਾਂ ਤੇ ਨਾ ਜਾਈਏ, ਮੇਰੀ ਬੇਨਤੀ ਆ, ਲੋੜ ਅੱਜ ਪੰਜਾਬ ਨੂੰ ਬਚਾਉਣ ਦੀ, ਪੰਜਾਬ ਦੇ ਨਾਲ ਖੜਨ ਦੀ, ਆਪਣਿਆਂ ਦੇ ਨਾਲ ਖੜਨ ਦੀ। ਪੋਲਿਟਿਕਸ ਹੁੰਦੀ ਰਹਿਣੀ ਹੈ, ਰਾਜਨੀਤੀ ਹੁੰਦੀ ਰਹਿਣੀ ਹੈ, ਦੋਸ਼ ਦੋਸ਼ ਲੱਗਦੇ ਰਹਿਣੇ ਨੇ, ਪਰ shiromaniakalidal ਤੁਹਾਡੀ ਆਪਣੀ ਪਾਰਟੀ, ਮਾਂ ਪਾਰਟੀ, ਅੱਜ ਔਖੇ ਸਮੇਂ ਦੇ ਵਿੱਚ ਹਰ ਪੀੜਤ ਦੇ ਨਾਲ ਹਿੱਕ ਡਾਹ ਕੇ ਖੜੀ ਆ।
ਪਰ ਮੇਰਾ ਨਾ ਇੱਕ ਸਵਾਲ ਹੈ, ਤੁਸੀਂ ਕਹਿੰਦੇ ਸਿਆਸਤ ਨਹੀਂ ਹੋਣੀ ਚਾਹੀਦੀ, ਪਰ ਜਿਸ ਤਰੀਕੇ ਨਾਲ ਜੋ ਸਥਿਤੀਆਂ ਨੇ ਉਹ ਕਿਸੇ ਤੋਂ ਲੁਕੀ ਵੀ ਨਹੀਂ ਹੋਈ। ਕੱਲ੍ਹ ਤੁਸੀਂ ਇੱਕ ਵੀਡੀਓ ਦੇਖੀ ਹੋਏਗੀ, ਲੋਕੀ ਹੁਣ ਸਿੱਧੇ ਤੌਰ ਤੇ ਮੰਤਰੀਆਂ ਨੂੰ, ਸੰਤਰੀਆਂ ਨੂੰ ਤਾਂ ਪੁੱਛਣਾ ਹੀ ਸੀ, ਆਈਏਐਸ ਅਫਸਰ ਕ੍ਰਿਸ਼ਨ ਕੁਮਾਰ ਨੂੰ ਵੀ ਘੇਰ ਕੇ ਖੜ੍ਹ ਗਏ। ਉਧਰ ਹਰਜੋਤ ਬੈਂਸ ਜਿਹੜੇ ਨੇ ਕਿ ਉਹ ਬੰਨ ਬਣਾ ਰਹੇ ਨੇ, ਕੁਲਦੀਪ ਧਾਲੀਵਾਲ ਉਹ ਵੀ ਲੱਗੇ ਹੋਏ ਨੇ। ਲੋਕਾਂ 'ਚ ਚੱਲਦਾ ਕੀ ਪਿਆ? ਇਹ ਲੋਕਾਂ ਦਾ ਰੋਹ ਕਿਸ ਪਾਸੇ ਵੱਲ ਜਿਹੜਾ ਕਿ ਮੁੜਦਾ ਪਿਆ? ਕਿਉਂਕਿ ਸਿੱਧੇ ਹੁਣ ਅਫਸਰਾਂ ਨੂੰ ਸਵਾਲ ਹੋਣ ਲੱਗ ਗਏ ਨੇ। ਇਹ ਸਰਕਾਰ ਤੇ ਸਵਾਲ ਹੈ, ਮੈਨੇਜਮੈਂਟ ਤੇ ਸਵਾਲ ਹੈ ਕਿ ਕੀ ਗਰਾਊਂਡ ਲੈਵਲ?
ਤੁਸੀਂ ਇਹ ਦੱਸੋ ਵੀ ਹਰਜੋਤ ਬੈਂਸ ਉੱਥੇ ਮਿੱਟੀ ਦੇ ਤਸਲੇ ਚੱਕੀ ਫਿਰਦਾ,
ਹੂੰ
ਮੰਤਰੀ ਪਦ ਤੋਂ ਅਸਤੀਫਾ ਦੇਵੇ, ਮੰਤਰੀ ਕਿਸੇ ਨੂੰ ਹੋਰ ਨੂੰ ਬਣਾਵੇ। ਮੰਤਰੀ ਦਾ ਕੰਮ ਕੀ ਆ? ਮੁੱਖ ਮੰਤਰੀ ਦਾ ਕੰਮ ਕੀ ਆ? ਮੁੱਖ ਮੰਤਰੀ ਦਾ ਤੇ ਮੰਤਰੀ ਦਾ ਕੰਮ ਸ਼ਹਿਰ ਚੋਂ ਆ ਕੇ ਇੱਕ ਇੱਕ ਟੋਕਰਾ ਕੂੜਾ ਚੱਕਣਾ ਨਹੀਂ। ਮੁੱਖ ਮੰਤਰੀ ਤੇ ਮੰਤਰੀ ਦਾ ਕੰਮ ਹੈ ਉਹ ਮੈਨੇਜਮੈਂਟ ਕਰਨ ਦਾ, ਚੈਨਲਾਈਜ਼ ਕਰਨ ਦਾ ਕਿ ਤੁਸੀਂ ਉਹਨੂੰ ਸ਼ਹਿਰ ਨੂੰ ਕਿਵੇਂ ਚਲਾ ਰਹੇ ਹੋ, ਉੱਥੇ ਦੀ ਜਿਹੜੀ ਕੋਈ ਕਾਰਪੋਰੇਸ਼ਨ ਆ ਉਹ ਉਹਨੂੰ ਕਿਵੇਂ ਸਫਾਈ ਕਿਵੇਂ ਕਰ ਰਹੀ ਆ, ਨਹਿਰੀ ਵਿਭਾਗ ਕਿਵੇਂ ਕੰਮ ਕਰ ਰਿਹਾ, ਉਹਨੇ ਖੁਦਾ ਉਹਦੀ ਸਫਾਈ ਕੀਤੀ ਕਿ ਨਹੀਂ ਕੀਤੀ, ਉਹਦੇ ਬੰਨ ਪੱਕੇ ਕੀਤੇ ਨਹੀਂ ਕੀਤੇ।
ਚੈਨਲਾਈਜ਼ ਕਰਨਾ।
ਕੰਮ ਤਾਂ ਇਹ ਆ। ਇਹ ਅੱਜ ਹੁਣ ਡਰਾਮੇ ਥੈਲੇ ਚੱਕੀ ਫਿਰਦੇ ਨੇ ਮੋਢਿਆਂ ਤੇ। ਮਤਲਬ ਉਹਨੂੰ ਥੈਲੇ ਮੋਢਿਆਂ ਤੇ ਚੱਕਣ ਨਾਲ ਥੋੜਾ ਮਸਲਾ ਹੱਲ ਹੋਣਾ। ਅੱਜ ਉਹ ਤਾਂ ਲੋਕ ਆਪ ਹੀ ਕਰ ਲੈਣਗੇ ਹੁਣ। ਉਹ ਤਾਂ ਜਿਨ੍ਹਾਂ ਜਿਨ੍ਹਾਂ ਦੀਆਂ ਵਿਚਾਰਿਆਂ ਦੀਆਂ ਹਜ਼ਾਰਾਂ ਏਕੜ ਜ਼ਮੀਨ ਸਾਹਮਣੇ ਖੜੀ ਆ, ਉਹ ਤਾਂ ਵਿੱਚੇ ਬੀਬੀਆਂ, ਵਿੱਚੇ ਬੱਚੇ, ਵਿੱਚੇ ਬੰਦੇ, ਸਾਰੇ ਟੱਬਰਾਂ ਦੇ ਟੱਬਰ ਲੱਗੇ ਹੋਏ ਨੇ, ਸੰਸਥਾਵਾਂ ਨਾਲ ਲੱਗੀਆਂ ਹੋਈਆਂ ਨੇ। ਮੰਤਰੀ ਦਾ ਕੰਮ ਤਾਂ ਉਹਨੂੰ ਪਹਿਲਾਂ ਸਮਝਣਾ ਸੀ, ਜੋ ਪਹਿਲਾਂ ਤਾਂ ਕੀਤਾ ਕੁਝ ਨਹੀਂ। ਪਹਿਲਾਂ ਤਾਂ ਮਾਈਨਿੰਗ, ਮੈਂ ਸਮਝਦਾ ਕਿ ਇਹਨਾਂ ਨੇ ਕੋਹਰਾਮ ਮਚਾ ਰੱਖਿਆ। ਮੈਂ ਘਰ ਅੱਜ ਪੰਜਾਬ ਦੀ ਹੁਣ ਤੱਕ ਦੀ ਸਭ ਤੋਂ ਵੱਡੀ ਕਰਪਸ਼ਨ ਪੰਜਾਬ ਚੱਲ ਰਹੀ ਆ। ਇਹ ਕਹਿੰਦੇ ਸੀ ਅਸੀਂ 60,000 ਕਰੋੜ ਪੰਜਾਬ ਦਾ ਮਾਲੀਆ ਵਧਾ ਦਾਂਗੇ, 6 ਤੀਏ 18 ਤੇ ਆਹ ਸਾਲ ਵੀ 6 ਚੌਕਾ 24 ਲਾ ਲਓ ਹੁਣ ਤਾਂ। ਇਹਦਾ ਮਤਲਬ 2 ਲੱਖ ਕਰੋੜ, 2 ਲੱਖ ਹਜ਼ਾਰ ਕਰੋੜ।
ਤੁਸੀਂ ਕੇਜਰੀਵਾਲ ਵਾਲੀਆਂ ਗੱਲਾਂ ਕਰਨ ਲੱਗ ਗਏ ਹੋ।
ਕੇਜਰੀਵਾਲ ਗੱਲਾਂ ਨਹੀਂ, ਮੈਂ ਇਹਨਾਂ ਦੀ ਗੱਲ ਇਹਨਾਂ ਦੇ ਨਾਲ ਹੀ ਕਰ ਰਿਹਾ।
ਇਹਨਾਂ ਦੇ
ਇਹ ਕਹਿੰਦੇ ਸੀ ਯਾਰ, ਕੇਜਰੀਵਾਲ ਕਹਿੰਦਾ ਸੀ ਨਾ 60,000 ਕਰੋੜ ਅਸੀਂ ਸਾਲ ਦਾ ਅਸੀਂ ਕਰਪਸ਼ਨ ਤੋਂ ਤੇ ਮਾਈਨਿੰਗ ਤੋਂ ਬਚਾ ਲਾਂਗੇ, ਉਹ ਕਿੱਥੇ ਗਿਆ? ਤੇ ਉਹ 3.5 ਸਾਲ ਦਾ ਕਿੱਥੇ ਗਿਆ? ਉਹ 2 ਲੱਖ ਕਰੋੜ ਕਿੱਥੇ ਗਿਆ? ਉਹ ਦੱਸਣ ਨਾ ਸਾਨੂੰ ਉਹ ਕਿੱਥੇ ਗਿਆ। ਉਹ ਗਿਆ ਦਿੱਲੀ ਟਰੱਕ ਭਰ ਭਰ ਕੇ। ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸ ਦਿੰਦਾ, ਜਿਹੜੇ ਮੈਂ ਅੱਜ ਤੋਂ ਤੁਸੀਂ ਮੇਰੇ ਸੋਸ਼ਲ ਮੀਡੀਆ ਅਕਾਊਂਟ ਤੇ ਜਾ ਕੇ ਦੇਖ ਲਓ, ਮੈਂ 2 ਮਹੀਨੇ ਪਹਿਲਾਂ ਵੀਡੀਓ ਪਾਈ ਸੀ ਕਿ ਪਟਿਆਲੇ ਜ਼ਿਲ੍ਹੇ ਦੇ 8 ਐਮਐਲਏ ਨੇ, 8 ਚੋਂ 4 ਤੇ ਪਰਚੇ ਹੋਣਗੇ ਤੇ 6 ਨੂੰ ਬਦਲ ਦਿੱਤਾ ਜਾਵੇਗਾ ਜਲਦੀ। ਉਹ ਇਸੇ ਤਰ੍ਹਾਂ ਪੰਜਾਬ ਦੇ 60 ਤੋਂ 70 ਐਮਐਲਏ ਅਗਲੇ 2-4 ਮਹੀਨੇ ਦੇ ਵਿੱਚ ਬਦਲੇ ਜਾਣਗੇ, ਪਰਚੇ ਹੋਣਗੇ। ਹੁਣ ਪਾਰਟ 2 ਆਏਗਾ ਇਹਨਾਂ ਦਾ, ਜਿਹੜਾ ਸਾਮ ਦਾਮ ਦੰਡ ਭੇਦ ਉਹ ਆਏਗਾ। ਹੁਣ ਉਹ ਕੀ ਆ ਕਿ ਆਪਣੇ ਐਮਐਲਏ ਤੋਂ ਪਹਿਲਾਂ ਲੁੱਟ ਮਚਾਈ, ਉਹਨਾਂ ਤੋਂ ਹਿੱਸੇ ਲਏ, ਦਿੱਲੀ ਨੂੰ ਲੈ ਗਏ, ਉਹੀ ਐਮਐਲਏ ਤੇ ਪਰਚੇ ਕਰਨਗੇ, ਠੋਕਣਗੇ ਤੇ ਪੰਜਾਬ 'ਚ ਦਿਖਾਉਣਗੇ ਕਿ ਪਹਿਲੀ ਪਾਰਟੀ ਹੈ ਜਿਹੜੀ ਆਪਣੇ ਐਮਐਲਏ ਤੇ ਪਰਚੇ ਕਰਦੀ ਹੈ। ਦੂਜੀ ਵਾਰ ਵੋਟ ਇਸ ਗੱਲ ਤੇ ਮੰਗਣਗੇ। ਦੇਖੋ ਤਰੀਕਾ, ਪਹਿਲਾਂ ਐਮਐਲਏਆਂ ਦੇ ਥਰੂ, ਮੰਤਰੀਆਂ ਦੇ ਥਰੂ ਲੁੱਟਿਆ ਪੰਜਾਬ ਨੂੰ, ਹੁਣ ਇਹਨਾਂ ਨੂੰ ਠੋਕਣਗੇ, ਇਹਨਾਂ ਨੂੰ ਠੋਕ ਕੇ ਅਗਲੀਆਂ ਵੋਟਾਂ ਮੰਗਣਗੇ ਕਿ ਦੇਖੋ ਕੱਟੜ ਇਮਾਨਦਾਰ ਪਾਰਟੀ ਜਿਹੜੀ ਆਪਣੇ ਐਮਐਲਏ ਤੇ ਕੰਮ ਕਾਰਵਾਈਆਂ ਕਰਦੀ ਆ, ਆਪਣੇ ਐਮਐਲਏ ਤੇ ਕਾਰਵਾਈਆਂ ਨਹੀਂ ਕਰਦੀ।
ਚਿਹਰੇ ਬਦਲਤੇ।
ਉਹਨਾਂ ਦੇ ਮੋਢੇ 'ਤੇ ਰੱਖ ਕੇ ਲੁੱਟਿਆ ਪੰਜਾਬ, ਅੱਜ ਉਹਨਾਂ ਤੇ ਪਰਚੇ ਕਰਨਗੇ ਤੇ ਅਗਲੀ ਵਾਰ ਵੋਟਾਂ ਦੇ ਵਿੱਚ ਇਹਨਾਂ ਦੇ ਮੋਢਿਆਂ ਤੇ ਰੱਖ ਕੇ ਹੀ ਵੋਟਾਂ ਮੰਗਣਗੇ।
ਠੀਕ ਹੈ, ਧੰਨਵਾਦ ਸਾਹਿਬ। ਬਹੁਤ ਤਿੱਖਾ ਤੇ ਸਿੱਧਾ ਸਪਸ਼ਟ ਹਮਲਾ ਜਿਹੜਾ ਹੈ ਕਿ ਉਹ ਸਰਬਜੀਤ ਝਿੰਜਰ ਹੋਰਾਂ ਨੇ ਕੀਤਾ। ਅੱਜ ਦੀ ਜੋ ਫੇਰੀ ਕੇਜਰੀਵਾਲ ਹੋਰਾਂ ਦੀ, ਮੌਜੂਦਾ ਸਮੇਂ ਜੋ ਸਥਿਤੀਆਂ ਚੱਲਦੀਆਂ ਪਈਆਂ ਨੇ, ਵੇਖਣਾ ਹੋਏਗਾ ਲੋਕੀ ਗਰਾਊਂਡ ਲੈਵਲ ਤੇ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਕਿ ਉਹ ਪੋਲੀਟੀਕਲ ਜਿੰਨੇ ਵੀ ਇਸ ਵੇਲੇ ਨੇਤਾ ਫੀਲਡ 'ਚ ਘੁੰਮਦੇ ਪਏ ਨੇ, ਉਹਨਾਂ ਦਾ ਸਵਾਗਤ ਕਰਦੇ ਨੇ। ਤੇ ਖਾਸ ਤੌਰ ਤੇ ਇੱਕ ਵੱਡਾ ਸਵਾਲ, ਅੱਜ ਜੋ ਪੰਜਾਬ ਦੀ ਸਥਿਤੀ ਹੈ, ਇਹਦਾ ਆਉਣ ਵਾਲੇ ਦਿਨਾਂ 'ਚ ਕਿਸ ਤਰੀਕੇ ਨਾਲ ਸਿੱਟਾ ਨਿਕਲੇਗਾ ਤੇ ਇਹਦੇ ਆਉਣ ਵਾਲੇ ਦਿਨਾਂ 'ਚ ਰਿਜ਼ਲਟ ਕਿਹੋ ਜਿਹੇ ਨਿਕਲਣਗੇ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰਮੀਤ ਸਿੰਘ, PTC news, Jalandhar.